ਬਾਈ ਜੀ, ਕਿਉਂ ਰਾਤ ਦਾ ਪੁਲਿਸ ਨੇ ਤੁਹਾਨੂੰ ਘਰੇ ਆ ਕੇ ਰੋਕਿਆ ਹੋਇਆ, ਇੱਕ ਤਰ੍ਹਾਂ ਨਾਲ ਘੇਰਿਆ ਹੋਇਆ, ਕਾਰਨ ਕੀ ਹੈ?
ਕਾਰਨ ਇਹ ਹੈ ਕਿ ਚੋਰਾਂ ਤੇ ਲਟੇਰਿਆਂ ਦੀ ਸਰਕਾਰ ਨੂੰ ਇਸ ਚੀਜ਼ ਤੋਂ ਡਰ ਲੱਗਣ ਲੱਗ ਪਿਆ ਕਿ ਪੰਜਾਬ ਦੇ ਲੋਕ ਜਦੋਂ ਸਾਨੂੰ ਸਵਾਲ ਪੁੱਛਣਗੇ ਕਿ ਜਿਹੜੇ ਮੂੰਹ ਨਾਲ ਮੁੱਖ ਮੰਤਰੀ ਆਪ ਕਹਿੰਦਾ ਰਿਹਾ ਕਿ ਰਾਜਨੀਤਿਕ ਲੋਕਾਂ ਤੋਂ ਲੋਕ ਸਵਾਲ ਪੁੱਛਣ ਕਿ ਤੁਸੀਂ ਵਿਕਾਸ ਆ ਜਿਹੜਾ ਕਿਹੜਾ ਕੀਤਾ, ਅੱਜ ਉਹ ਵਿਕਾਸ ਆ ਜਿਹੜਾ ਅਸੀਂ ਕੀ ਦਿਖਾਵਾਂਗੇ, ਸਾਢੇ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਕਿਹੜਾ ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਂਦਾ। ਇਸ ਕਰਕੇ ਮੈਨੂੰ ਘਰ ਦੇ ਵਿੱਚ ਡੱਕਿਆ ਕਿ ਉੱਥੇ ਇਹਨਾਂ ਨੇ ਆਪਦਾ ਝੂਠੀਆਂ ਅਫਵਾਹਾਂ ਜਿਹੜੀਆਂ ਪਿੰਡ ਦਾਰਾਪੁਰ ਦੇ ਵਿੱਚ ਫੈਲਾਉਣੀਆਂ, ਝੂਠਾ ਵਿਕਾਸ ਆ ਜਿਹੜਾ ਇਹਨਾਂ ਨੇ ਉੱਥੇ ਲੋਕਾਂ ਨੂੰ ਦਿਖਾਉਣਾ। ਜਿਹੜੇ ਵਿਕਾਊ ਮੀਡੀਆ, ਉਹ ਮੀਡੀਆ ਨੇ ਇਹਨਾਂ ਦਾ ਝੂਠਾ ਵਿਕਾਸ ਆ ਜਿਹੜਾ ਉੱਥੋਂ ਚਲਾਉਣਾ। ਇਸ ਕਰਕੇ ਮੈਨੂੰ ਘਰ ਦੇ ਵਿੱਚ ਡਿਟੇਨ ਕੀਤਾ ਗਿਆ ਕਿ ਇਹ ਬੰਦਾ ਆ ਕੇ ਉੱਥੇ ਰੌਲਾ ਨਾ ਪਾ ਸਕੇ, ਸਾਨੂੰ ਸਵਾਲ ਨਾ ਪੁੱਛ ਸਕੇ ਕਿ ਤੁਸੀਂ ਕੀ ਵਿਕਾਸ ਕੀਤਾ। ਇਸ ਕਰਕੇ ਰਾਤ ਦੇ ਦਸ ਵਜੇ ਤੋਂ ਲੈ ਕੇ ਹੁਣ ਤੱਕ ਮੈਂ ਘਰ ਦੇ ਵਿੱਚ ਜਿਹੜਾ ਪੁਲਿਸ ਨੇ ਬੰਦ ਕੀਤਾ ਹੋਇਆ।
ਹੂੰ। ਪਰ ਜਿਵੇਂ ਤੁਹਾਨੂੰ ਇਹ ਪੁਲਿਸ ਤੁਹਾਡੇ ਘਰ ਦੇ ਵਿੱਚ ਬੈਠੀ ਹੈ, ਅੱਜ ਸਰਕਾਰ ਦਾ ਕੀ ਪ੍ਰੋਗਰਾਮ ਸੀ, ਕਿੱਥੇ ਕਿਹਨੇ ਆਉਣਾ ਸੀ, ਜਿਸ ਕਰਕੇ ਤੁਹਾਨੂੰ ਘਰ ਦੇ ਵਿੱਚ ਰੋਕਿਆ?
ਪ੍ਰੋਗਰਾਮ ਤੇ ਵੀ ਬੜਾ ਹਾਸੋਹੀਣਾ ਆਪਾਂ ਗੱਲ ਕਰ ਸਕਦੇ ਹਾਂ ਕਿ ਬੜੀ ਘਟੀਆ ਸੋਚ ਤੇ ਹਾਸੋਹੀਣੀ ਆ ਤੇ ਪੰਜਾਬ ਦੇ ਪੈਸੇ ਦੀ ਬਰਬਾਦੀ ਲਈ ਆ ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ ਗਿਆ। ਪਿੰਡ ਦਾਰਾਪੁਰ ਦੇ ਵਿੱਚ ਸਕੂਲ ਦੇ ਮੂਹਰੇ ਇੱਕ ਪੁਲ ਬਣਾਇਆ ਗਿਆ ਲੋਹੇ ਦਾ, ਬੱਚੇ ਇਧਰਲੇ ਪਾਸੋਂ ਉਧਰਲੇ ਪਾਸੇ ਜਾ ਕੇ ਸੜਕ ਪਾਰ ਕਰ ਸਕਣ। ਕੋਈ ਵੱਡਾ ਬ੍ਰਿਜ ਨਹੀਂ ਬਣਾਇਆ ਗਿਆ ਕਿ ਜਿਹਦੇ ਉੱਤੇ ਕਰੋੜਾਂ ਰੁਪਏ ਦਾ ਬਜਟ ਲੱਗਿਆ ਹੋਵੇ ਤੇ ਸਰਕਾਰ ਉਹਦੀ ਮਸ਼ਹੂਰੀ ਕਰਨ ਵਾਸਤੇ ਜੰਤਰ ਆਪਦਾ ਮੰਤਰ ਪੂਰਾ ਲਾ ਦੇਵੇ ਕਿ ਲੋਕਾਂ ਨੂੰ ਦੱਸੇ ਕਿ ਕਿੱਡਾ ਵੱਡਾ ਵਿਕਾਸ ਆ ਜਿਹੜਾ ਅਸੀਂ ਕਰਨ ਲੱਗੇ ਆ। ਪੱਚੀ ਤੋਂ ਤੀਹ ਲੱਖ ਰੁਪਏ ਦਾ ਪ੍ਰੋਜੈਕਟ ਆ, ਜਿਹਦੇ ਲਈ ਅੱਜ ਇਹਨਾਂ ਨੇ ਪੂਰਾ ਆਪਦਾ ਪੰਜਾਬ ਦਾ ਪੰਜਾਬ ਪੁਲਿਸ ਜਿਹੜਾ ਇਹਨਾਂ ਦਾ ਤਾਣਾ ਬਾਣਾ ਪੂਰਾ ਰਾਤ ਦਾ ਇੱਥੇ ਝੋਕਿਆ ਹੋਇਆ, ਲੋਕਾਂ ਨੂੰ ਇਹ ਦਿਖਾਉਣ ਵਾਸਤੇ ਕਿ ਅਸੀਂ ਇੱਕ ਪੁਲ ਬਣਾਇਆ, ਪੁਲ ਬਣਾਇਆ ਬੱਚਿਆਂ ਦੇ ਸੜਕ ਪਾਰ ਕਰਨ ਵਾਸਤੇ। ਸੋ ਇੱਥੋਂ ਸਾਨੂੰ ਸਮਝ ਲੈਣਾ ਚਾਹੀਦਾ ਕਿ ਸਰਕਾਰ ਦੀ ਆ ਜਿਹੜੀ ਪਾਲਿਸੀ ਕਿੱਡੀ ਘਟੀਆ ਪਾਲਿਸੀ ਆ। ਪੱਚੀ ਤੀਹ ਲੱਖ ਰੁਪਏ ਦਾ ਪ੍ਰੋਜੈਕਟ ਲਾਇਆ, ਉਹਦੇ ਉੱਤੇ ਉਦੋਂ ਦੁੱਗਣਾ ਜਿਹੜਾ ਖਰਚਾ ਕਰ ਦਿੱਤਾ। ਖਰਚਾ ਕਿਵੇਂ ਕੀਤਾ? ਕਿੰਨੀ ਪੁਲਿਸ ਫੋਰਸ ਆ ਜਿਹੜੀ ਪੂਰੇ ਪੰਜਾਬ ਦੇ ਵਿੱਚੋਂ ਮੰਗਾਈ ਗਈ। ਇੱਕ ਮੁਲਾਜ਼ਮ ਦੀ ਤੁਸੀਂ ਦੋ ਹਜ਼ਾਰ ਰੁਪਈਆ, ਸੱਠ ਹਜ਼ਾਰ ਰੁਪਈਆ ਐਵਰੇਜ ਆ ਇੱਕ ਮੁਲਾਜ਼ਮ ਦੀ ਮਹੀਨੇ ਦੀ ਤਨਖਾਹ। ਇੱਕ ਮੁਲਾਜ਼ਮ ਦੀ ਤੁਸੀਂ ਦੋ ਹਜ਼ਾਰ ਰੁਪਈਆ ਤਨਖਾਹ ਲਾ ਲਓ, ਜੇ ਤੇ ਹਜ਼ਾਰ ਮੁਲਾਜ਼ਮ ਹੀ ਲਾਇਆ ਹੋਇਆ ਤੇ ਵੀਹ ਲੱਖ ਰੁਪਈਆ ਹਜ਼ਾਰ ਮੁਲਾਜ਼ਮ ਦਾ ਤਨਖਾਹ ਤਨਖਾਹ ਦਾ ਬਣਦਾ। ਉਸ ਤੋਂ ਅੱਗੇ ਆ ਜਾਓ, ਜਿਹੜੇ ਇਹਨਾਂ ਦੇ ਮੰਤਰੀ ਆਏ ਆ, ਐਮਐਲਏ ਆਏ ਆ, ਉਹਨਾਂ ਦੀ ਤਨਖਾਹ ਜੋੜ ਕੇ ਵੇਖ ਲਓ ਕਿੰਨੀ ਬਣਦੀ ਆ। ਉਸ ਤੋਂ ਬਾਅਦ ਸਰਕਾਰ ਦਾ ਡੀਜ਼ਲ ਤੇ ਪੈਟਰੋਲ ਜਿਹੜਾ ਇੱਕ ਮਸ਼ਹੂਰੀ ਦੇਣ ਵਾਸਤੇ, ਨਿੱਕੇ ਜਿਹੇ ਬ੍ਰਿਜ ਦੀ ਇਹ ਦੇਣ ਵਾਸਤੇ ਉਹ ਲੱਖਾਂ ਰੁਪਈਆਂ ਦਾ ਜਿਹੜਾ ਪੈਟਰੋਲ ਡੀਜ਼ਲ ਤੇ ਪੰਜਾਬ ਪੁਲਿਸ ਨੂੰ ਆ ਜਿਹੜਾ ਬਿਨਾਂ ਗੱਲ ਤੋਂ। ਪੰਜਾਬ ਪੁਲਿਸ ਦਾ ਇਹ ਕੰਮ ਆ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਡਿਟੇਨ ਕਰਨਾ। ਪੰਜਾਬ ਪੁਲਿਸ ਦਾ ਇਹ ਕੰਮ ਆ ਕਿ ਲੋਕਾਂ ਨੂੰ ਨਜਾਇਜ਼ ਧੱਕੇ ਨਾਲ ਚੱਕ ਕੇ ਕਰੰਟ ਲਾ ਕੇ ਜਿਵੇਂ ਨਰਿੰਦਰਦੀਪ ਵਰਗਿਆਂ ਨੂੰ ਮਾਰਿਆ। ਇਹ ਕੰਮ ਨਹੀਂ ਸੀ ਪੰਜਾਬ ਪੁਲਿਸ ਦਾ। ਪੰਜਾਬ ਪੁਲਿਸ ਤੋਂ ਸਰਕਾਰ ਆ ਜਿਹੜੀ ਧੱਕੇ ਨਾਲ ਇਹ ਕੰਮ ਕਰਾ ਰਹੀ ਆ ਕਿ ਇਹ ਕੰਮ ਤੁਹਾਨੂੰ ਕਰਨਾ ਪੈਣਾ, ਨਹੀਂ ਤੁਸੀਂ ਨੌਕਰੀ ਤੋਂ ਹੱਥ ਧੋ ਕੇ ਬੈਠੋਗੇ।
ਅੱਜ ਕਿਹੜੇ ਮੰਤਰੀਆਂ ਨੇ ਇੱਥੇ ਆਉਣਾ ਸੀ ਜਿਨ੍ਹਾਂ ਨੂੰ ਤੁਸੀਂ ਸਵਾਲ ਪੁੱਛਣੇ ਸੀ, ਤੇ ਜਿਹੜੇ ਸਵਾਲਾਂ ਤੋਂ ਤੁਸੀਂ ਕਹਿੰਦੇ ਡਰਦਿਆਂ ਹੋਇਆਂ ਤੁਹਾਨੂੰ ਪੁਲਿਸ ਨੇ ਆ ਕੇ ਘਰ ਦੇ ਵਿੱਚ ਹੀ ਰੋਕਿਆ ਹੋਇਆ, ਘੇਰਿਆ ਹੋਇਆ?
ਅੱਜ ਤੇ ਉਹ ਬੰਦੇ ਨੇ ਆਉਣਾ ਸੀ ਜਿਹਦਾ ਪੰਜਾਬ ਦੇ ਨਾਲ ਲੱਲਾ ਨਾ ਖੱਖਾ। ਜਿਹੜਾ ਮਨੀਸ਼ ਸਿਸੋਦੀਆ, ਜਿਹੜਾ ਦਿੱਲੀ ਦਾ ਚੋਰ ਤੇ ਕਰਪਟ ਆ, ਜਿਹਦੇ ਉੱਤੇ ਦਿੱਲੀ ਦੇ ਵਿੱਚ ਸ਼ਰਾਬ ਘਟਾਲੇ ਦੇ ਵਿੱਚ ਪਰਚਾ ਪਿਆ ਹੋਇਆ ਤੇ ਕਰੋੜਾਂ ਰੁਪਈਆਂ ਦਾ ਸ਼ਰਾਬ ਘਟਾਲਾ ਜਿਹੜੇ ਮੰਤਰੀ ਨੇ ਕੀਤਾ, ਉਹ ਅੱਜ ਸਾਡੇ ਪੰਜਾਬ ਨੂੰ ਸੇਧ ਦੇਣ ਵਾਸਤੇ ਆ ਰਿਹਾ।
ਕਿਹੜਾ ਮੰਤਰੀ ਆ, ਉਹਦਾ ਨਾਂ ਕੀ ਹੈ?
ਅੱਜ ਸਾਡੇ ਪੰਜਾਬ ਦੇ ਵਿੱਚ ਉਹ ਉਦਘਾਟਨ ਕਰਨ ਵਾਸਤੇ ਆ ਰਿਹਾ। ਉਹਦੇ ਲਈ ਐਡੀ ਵੱਡੀ ਪੁਲਿਸ ਦੀ ਪੁਲਿਸ ਐਡੇ ਵੱਡੇ ਪੱਧਰ ਤੇ ਲੈ ਕੇ ਆਂਦੀ ਕਿ ਉਹਨੂੰ ਕਿਸੇ ਤਰ੍ਹਾਂ ਦਾ ਹਮਕੋ ਤੁਮਕੋ ਨਾ ਹੋਵੇ, ਕਿਉਂਕਿ ਚੋਰਾਂ ਨੂੰ ਹਮੇਸ਼ਾ ਡਰ ਹੁੰਦਾ। ਜੇ ਜਿੰਨਾ ਅੱਜ ਇਹਨਾਂ ਨੇ ਜਿਵੇਂ ਸਾਡੇ ਵਰਗੇ ਲੋਕ ਆਵਾਜ਼ ਬੁਲੰਦ ਕਰਦੇ ਆ, ਜਿਵੇਂ ਉਹਨਾਂ ਤੇ ਚੱਪੇ ਚੱਪੇ ਤੇ ਨਿਗਾਹ ਰੱਖੀ ਜਾਂਦੀ ਆ। ਮੈਂ ਖੇਤ ਦੇ ਵਿੱਚ ਪੱਠੇ ਵੱਢਣ ਗਿਆ, ਪੁਲਿਸ ਮੇਰੇ ਸਿਰ ਤੇ ਉੱਤੇ ਖੜੀ। ਮੈਂ ਖੇਤ ਪਾਣੀ ਬਦਲਣ ਗਿਆ, ਪੁਲਿਸ ਮੁਲਾਜ਼ਮ ਮੇਰੇ ਨਾਲ ਗਿਆ। ਜਿਵੇਂ ਇਹ ਚੱਪੇ ਚੱਪੇ ਤੇ ਸਾਡੇ ਤੇ ਨਿਗਾਹ ਰੱਖਦੇ ਆ, ਜੇ ਕਿਤੇ ਐ ਚੱਪੇ ਚੱਪੇ ਤੇ ਜਿਹੜੇ ਚਿੱਟਾ ਵੇਚਣ ਵਾਲੇ ਆ ਉਹਨਾਂ ਉੱਤੇ ਰੱਖੀ ਹੁੰਦੀ ਤਾਂ ਚਿੱਟਾ ਖਤਮ ਹੋ ਜਾਣਾ ਸੀ। ਜੇ ਐ ਚੱਪੇ ਚੱਪੇ ਤੇ ਸਕੂਲ ਦੇ ਉੱਤੇ ਨਿਗਾਹ ਰੱਖੀ ਜਾਂਦੀ ਤੇ ਸਕੂਲਾਂ ਦੇ ਵਿੱਚ ਕ੍ਰਾਂਤੀ ਆ ਜਾਣੀ ਸੀ। ਟੀਚਰ ਪੂਰੇ ਕੀਤੇ ਹੁੰਦੇ, ਪ੍ਰਿੰਸੀਪਲ ਪੂਰੇ ਕੀਤੇ ਹੁੰਦੇ ਤੇ ਬੱਚਿਆਂ ਦਾ ਭਵਿੱਖ ਬਣ ਜਾਣਾ ਸੀ। ਜੇ ਚੱਪੇ ਚੱਪੇ ਤੇ ਜਿਵੇਂ ਸਾਡੇ ਤੇ ਨਿਗਾਹ ਰੱਖੀ ਜਾਂਦੀ ਆ, ਸਰਕਾਰੀ ਹਸਪਤਾਲਾਂ ਤੇ ਚੱਪੇ ਚੱਪੇ ਤੇ ਨਿਗਾਹ ਰੱਖਿਆ ਰੱਖਿਆ ਜਾਂਦੀ ਤੇ ਉੱਥੇ ਸਰਕਾਰੀ ਹਸਪਤਾਲਾਂ ਦੇ ਵਿੱਚ ਵਧੀਆ ਇਲਾਜ ਹੋਣਾ ਸੀ ਤੇ ਲੋਕ ਸਿਹਤਮੰਦ ਹੋਣੇ ਸੀ। ਇਸ ਕਰਕੇ ਇਹ ਮੁੱਖ ਮੰਤਰੀ ਜਿਹੜਾ ਡਰਾਮੇਬਾਜ਼ ਮੁੱਖ ਮੰਤਰੀ ਆ ਤੇ ਜਿਹੜੀ ਦਿੱਲੀ ਦੀ ਜੁੰਡਲੀ ਆ ਆ ਕੇ ਪੰਜਾਬ ਦੇ ਉੱਤੇ ਕਬਜ਼ਾ ਕਰਨ ਲੱਗੀ ਹੋਈ ਆ, ਇਸ ਜੁੰਡਲੀ ਨੂੰ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਸਮਝ ਚੁੱਕੇ ਆ ਕਿ ਲੁੱਟਣ ਵਾਸਤੇ ਲਟੇਰੇ ਆ। ਜਿਵੇਂ ਪਹਿਲਾਂ ਧਾੜਵੀ ਆਉਂਦੇ ਹੁੰਦੇ ਸੀ ਮੁਗਲ, ਸਾਨੂੰ ਲੁੱਟ ਕੇ ਲੈ ਕੇ ਜਾਂਦੇ ਸੀ, ਉਸੇ ਤਰ੍ਹਾਂ ਇਹ ਦਿੱਲੀ ਵਾਲੇ ਲਟੇਰੇ ਆ ਜਿਹੜਾ ਪੰਜਾਬ ਨੂੰ ਲੁੱਟ ਕੇ ਦਿੱਲੀ ਦੇ ਵਿੱਚ ਲਿਜਾਣ ਦੇ ਲਈ ਆਏ ਆ। ਪਰ ਇਹਨਾਂ ਦਾ ਡੇਢ ਕੁ ਸਾਲ ਰਹਿ ਗਿਆ। ਡੇਢ ਸਾਲ ਬਾਅਦ ਜਿਵੇਂ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਭਜਾਇਆ ਦਿੱਲੀ ਦੇ ਵਿੱਚੋਂ, ਉਵੇਂ ਪੰਜਾਬ ਦੇ ਲੋਕ ਆ ਜਿਹੜਾ ਇਹਨਾਂ ਨੂੰ ਭਜਾਉਣ ਦੀ ਆ ਜਿਹੜੀ ਤਿਆਰੀ ਕਰ ਚੁੱਕੇ ਆ।
ਤੁਸੀਂ ਕਿਹੜੇ ਸਵਾਲ ਪੁੱਛਣਾ ਚਾਹੁੰਦੇ ਸੀ ਜਿਹੜੇ ਸਵਾਲ ਪੰਜਾਬ ਸਰਕਾਰ ਚਾਹੁੰਦੀ ਆ ਕਿ ਨਾ ਪੁੱਛੇ ਜਾਣ? ਇਹੋ ਜਿਹੇ ਕਿਹੜੇ ਸਵਾਲ ਸੀ ਤੁਹਾਡੇ ਦਿਮਾਗ 'ਚ?
ਸਭ ਤੋਂ ਪਹਿਲਾ ਸਵਾਲ ਸਾਡਾ ਇਹ ਸੀ ਕਿ ਸਾਡਾ ਨੌਜਵਾਨ ਕਿਸਾਨ ਦਿੱਲੀ ਨੂੰ ਜਾਂਦਿਆਂ ਪੰਜਾਬ ਪੁਲਿਸ ਨੇ ਅੱਖਾਂ ਦੇ ਸਾਹਮਣੇ ਹਰਿਆਣੇ ਦੇ ਪੁਲਿਸ ਨੇ ਗੋਲੀ ਮਾਰ ਕੇ ਮਾਰ ਦਿੱਤਾ, ਉਹਦਾ ਕੀ ਕਸੂਰ ਸੀ? ਸਾਡੀ ਪੰਜਾਬ ਨਾਲ ਮੰਗ ਨਹੀਂ ਸੀ, ਸਾਡੀ ਸੈਂਟਰ ਨਾਲ ਮੰਗ ਸੀ, ਦਿੱਲੀ ਨੂੰ ਜਾ ਰਹੇ।